ਭਾਨਾ ਸਿੱਧੂ ਦੇ ਕੋਠੀ ਦੇ ਵਿੱਚ ਆਏ ਸੀ, ਜਿੱਥੇ ਕਚਹਿਰੀ ਲੱਗਦੀ ਹੈ ਲੋਕਾਂ ਦੀ। ਕਚਹਿਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਆਪਣੇ ਕੇਸ ਲੈ ਕੇ ਆਏ ਹੋਏ ਸੀ। ਭਾਨਾ ਸਿੱਧੂ ਕੋਲ ਜ਼ਿਆਦਾਤਰ ਲੋਕ ਏਜੰਟਾਂ ਦੇ ਠੱਗੇ ਹੋਏ, ਜੋ ਲੋਕ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ, ਨਵੀਂ ਜਨਰੇਸ਼ਨ ਆ ਜਿਹੜੀ ਵਿਦੇਸ਼ਾਂ ਨੂੰ ਕੂਚ ਕਰ ਰਹੀ ਆ, ਲੋਕ ਵਿਦੇਸ਼ ਦੇ ਝਾਂਸੇ ਦੇ ਵਿੱਚ ਏਜੰਟਾਂ ਦੇ ਕੋਲ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ ਤੇ ਠੱਗੀਆਂ ਜਦੋਂ ਵੱਜ ਜਾਂਦੀਆਂ ਨੇ, ਪੈਸੇ ਵਾਪਸ ਕਰਵਾਉਣ ਦੇ ਲਈ ਭਾਨਾ ਸਿੱਧੂ ਕੋਲ ਪਹੁੰਚਦੇ ਨੇ। ਤਾਂ ਵੀਰ ਸਾਡੇ ਨਾਲ ਮੌਜੂਦ ਆ, ਕਿੰਨੇ ਦੀ ਠੱਗੀ ਵੱਜੀ ਆ, ਕਿਵੇਂ ਵੱਜੀ ਆ, ਇਸ ਬਾਰੇ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਭਾਨਾ ਸਿੱਧੂ ਦੇ ਆਏ ਹੋ, ਪਹਿਲਾਂ ਸਾਨੂੰ ਇਹ ਦੱਸੋ ਕਿ ਠੱਗੀ ਕਿੰਨੇ ਦੀ ਵੱਜੀ ਤੇ ਕਿਵੇਂ ਵੱਜੀ ਹੈ?
ਠੱਗੀ ਮੇਰੀ ਜੀ 1,25,000, 1.25 ਲੱਖ ਰੁਪਏ ਦੀ ਵੱਜੀ ਹੈ ਜੀ। ਅਤੇ ਉਸ ਤੋਂ ਇਲਾਵਾ ਮੇਰੇ ਆਉਣ ਜਾਣ ਦਾ ਵੀ ਇੱਕ ਕਾਫੀ ਖਰਚਾ ਹੁੰਦਾ ਰਹਿੰਦਾ ਅਤੇ ਮੈਨੂੰ ਲਗਭਗ ਲਗਭਗ 6 ਮਹੀਨੇ ਹੋ ਗਏ ਜੀ ਇਹਨਾਂ ਕੋਲ ਫਸਿਆ, ਏਜੰਟਾਂ ਕੋਲ। ਅਤੇ ਇਹਨਾਂ ਨੇ ਮੈਨੂੰ ਵੀਜ਼ਾ ਪ੍ਰੋਵਾਈਡ ਕਰਵਾ ਦਿੱਤਾ ਅਤੇ ਮੈਨੂੰ ਕਹਿੰਦੇ ਵੀ ਪੈਸੇ ਲਵਾਂਗੇ ਅਸੀਂ ਵੀਜ਼ੇ ਤੋਂ ਬਾਅਦ, ਅਤੇ ਮੈਂ ਇਹਨਾਂ ਦੀ ਗੱਲ ਨੂੰ ਰਾਜ਼ੀ ਹੋ ਗਿਆ ਵੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਜੀ ਮੈਂ ਫਤਿਹਾਬਾਦ ਤੋਂ ਹਾਂ, ਹਰਿਆਣਾ ਤੋਂ।
ਤੇ ਏਜੰਟ ਦੇ ਜਿਹੜਾ ਏਜੰਟ ਠੱਗੀ ਮਾਰਦਾ, ਉਹ ਕਿੱਥੋਂ ਦਾ?
ਇਹ ਹੈਗੇ ਨੇ ਚੰਡੀਗੜ੍ਹ ਦੇ ਸੈਕਟਰ 34 ਦੇ ਜੀ, 34A, Rio man power ਹੈਗਾ ਜੀ ਇਹਨਾਂ ਦਾ, fourth floor, shop number 5455, fourth floor. ਹਾਂਜੀ, ਰਿਓ ਮੈਨ ਪਾਵਰ, ਸੈਕਟਰ 34A।
ਇਹ ਤਾਂ ਹੁਣ ਤੁਸੀਂ ਦੱਸੋ ਕਿ ਕਿਵੇਂ ਠੱਗੀ ਵੱਜਦੀ ਹੈ ਤੁਹਾਡੇ ਨਾਲ?
ਹਾਂਜੀ। ਇਹ ਠੱਗੀ ਜੀ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਤੁਹਾਨੂੰ ਵੀਜ਼ਾ ਦੇਵਾਂਗੇ, ਵੀਜ਼ੇ ਇਹਨਾਂ ਨੇ ਮੈਨੂੰ ਕਿਹਾ EMPLOYMENT visa ਦੇਵਾਂਗੇ 2 ਸਾਲ ਦਾ। ਠੀਕ ਹੈ ਜੀ। ਇਹਨਾਂ ਨੇ ਮੈਨੂੰ ਵੀਜ਼ਾ ਦਿੱਤਾ ਜੀ 2 ਮਹੀਨੇ ਦਾ, ਵਿਜਿਟ ਟੂ ਵਰਕ ਅਤੇ ਦੁਬਈ ਦਾ ਜੀ। ਅਤੇ ਇਹਨਾਂ ਨੂੰ ਮੈਂ ਜਦੋਂ ਫੋਨ ਕਰਕੇ ਕਿਹਾ ਜੀ ਇਹ ਤਾਂ ਵਿਜਿਟ ਵੀਜ਼ਾ ਹੈਗਾ, ਟੂਰਿਸਟ ਵੀਜ਼ਾ ਹੈ, ਅਤੇ ਇਹ ਮੈਨੂੰ ਕਹਿਣ ਲੱਗੇ ਭਾਅ ਜੀ ਇਹ ਟੂਰਿਸਟ ਵੀਜ਼ਾ ਨਹੀਂ ਹੈਗਾ, ਇਹ ਵਿਜਿਟ ਟੂ ਵਰਕ ਹੈ, ਤੁਹਾਡਾ ਉੱਥੇ ਜਾ ਕੇ ਵੀਜ਼ਾ EMPLOYMENT 'ਚ ਕਨਵਰਟ ਹੋ ਜਾਏਗਾ। ਅਤੇ ਉਹਨਾਂ ਦੀ ਗੱਲਾਂ ਵਿੱਚ ਸਬਜ਼ ਬਾਗ ਦੇ ਵਿੱਚ ਆ ਕੇ ਜੀ ਫਸ ਕੇ ਮੈਂ ਇਹਨਾਂ ਨੂੰ ਪੇਮੈਂਟ ਕਰ ਦਿੱਤੀ 1,25,000 ਰੁਪਏ, ਜਿਹਦੇ 'ਚ ਇਹਨਾਂ ਨੇ 60,000 ਰੁਪਏ ਦਾ ਮੇਰੇ ਨਾਲ ਰਿਟਨ 'ਚ ਐਗਰੀਮੈਂਟ ਕਰਿਆ ਹੈ ਵੀ 60,000 ਰੁਪਏ ਲਿਆ, ਅਤੇ ਲਗਭਗ ਲਗਭਗ 70-75 ਹਜ਼ਾਰ ਰੁਪਏ ਇਹਨਾਂ ਨੇ ਮੇਰੇ ਕੋਲ ਕੈਸ਼ ਲਿਆ, ਉਹਦਾ ਕੋਈ ਐਗਰੀਮੈਂਟ ਨਹੀਂ ਹੈਗਾ। ਇਹ ਮੈਨੂੰ ਕਹਿਣ ਲੱਗੇ ਵੀ 60,000 ਰੁਪਏ ਜਿਹੜਾ ਅਸੀਂ ਲੈ ਰਹੇ ਹਾਂ, ਇਹ ਹੈਗਾ ਦੁਬਈ ਦੀ ਜਿਹੜੀ ਕੰਪਨੀ ਤੁਹਾਨੂੰ ਬੁਲਾ ਰਹੀ ਹੈ, ਜਿਹੜੀ ਵੀਜ਼ਾ ਦੇਊਗੀ, ਟਿਕਟ ਦੇਊਗੀ, ਇਹ ਉਹਨਾਂ ਦਾ ਖਰਚਾ ਹੈਗਾ, ਅਤੇ ਬਾਕੀ ਕਹਿੰਦੇ ਸਾਡਾ ਕਮਿਸ਼ਨ ਹੈਗਾ 70-75 ਹਜ਼ਾਰ ਰੁਪਏ, ਉਹ ਉਹਦੀ ਕੋਈ ਇਹਨਾਂ ਨੇ ਐਗਰੀਮੈਂਟ ਨਹੀਂ ਕਰੀ ਮੇਰੇ ਨਾਲ। ਅਤੇ ਉਹ ਬਿਨਾਂ ਐਗਰੀਮੈਂਟ ਤੋਂ ਹੈਗਾ ਜੀ 70-75 ਹਜ਼ਾਰ ਰੁਪਏ ਜਿਹੜਾ ਲਿਆ, ਅਤੇ ਜਿਹੜਾ 60,000 ਦਾ ਮੇਰੇ ਕੋਲ ਐਗਰੀਮੈਂਟ ਹੈਗਾ ਇਹਨਾਂ ਕੋਲ। ਅਤੇ ਮੈਂ ਤਾਂ ਕਹਿੰਦਾ ਵੀ ਚਲੋ ਕੁਛ ਨਾਲ ਕੁਛ ਨਹੀਂ ਤਾਂ ਕੁਛ ਸਹੀ ਮਿਲ ਜਾਏ, ਵੀ ਹੁਣ ਅਸੀਂ ਧੱਕੇ ਖਾ ਰਹੇ। ਇਹਨਾਂ ਨੇ ਮੇਰੇ ਕੋਲ ਪੈਸੇ ਲੈ ਲਏ ਜੀ ਅਤੇ ਇਹਨਾਂ ਨੇ ਮੈਨੂੰ ਵੀਜ਼ਾ ਦੇ ਦਿੱਤਾ EMPLOYMENT ਦੇ ਨਾਮ 'ਤੇ ਕਹਿ ਕੇ ਜੀ, ਵਿਜ਼ਿਟ ਵੀਜ਼ਾ ਦੇ ਦਿੱਤਾ, ਟੂਰਿਸਟ ਵੀਜ਼ਾ ਦੇ ਦਿੱਤਾ, ਅਤੇ ਫਿਰ ਇਹਨਾਂ ਨੇ ਪੈਸੇ ਲੈਣ ਤੋਂ ਬਾਅਦ ਮੈਨੂੰ ਕਿਹਾ ਜੀ ਅਸੀਂ ਤੈਨੂੰ ਟਿਕਟ ਦੇਵਾਂਗੇ।
ਵੀਜ਼ਾ ਦੇ ਦਿੱਤਾ ਤੁਹਾਨੂੰ, ਉਸ ਤੋਂ ਬਾਅਦ ਕਹਿੰਦੇ ਟਿਕਟ ਦੇ।
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਜੀ ਤੁਹਾਨੂੰ ਟਿਕਟ ਦਿਆਂਗੇ ਜੀ।
ਟਿਕਟ ਦੇ ਨਾਮ 'ਤੇ ਜੀ ਇਹਨਾਂ ਨੇ ਮੈਨੂੰ ਤਰੀਕਾਂ ਹੀ ਦਿੱਤੀਆਂ ਨੇ, ਟਿਕਟ ਤਾਂ ਦਿੱਤੀ ਨਹੀਂ। ਤਰੀਕ ਪਹਿਲੇ ਇਹਨਾਂ ਨੇ ਮੈਨੂੰ ਜਿਵੇਂ ਕਿ ਮੇਰਾ 27 ਨਵੰਬਰ ਤੱਕ ਵੀਜ਼ਾ ਹੈਗਾ ਸੀਗਾ 2 ਮਹੀਨੇ ਦਾ, ਅਤੇ ਅਕਤੂਬਰ 'ਚ ਮੈਨੂੰ ਵੀਜ਼ਾ ਦਿੱਤਾ। ਮੈਂ ਇਹਨਾਂ ਨੂੰ ਪੈਸੇ ਦੇ ਕੇ ਆ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਫੋਨ ਕਰਦਾ ਰਿਹਾ। ਪਹਿਲੇ ਤਾਂ ਇਹਨਾਂ ਨੇ ਮੈਨੂੰ ਫਸਟ ਵੀਕ ਦਾ ਨਾਮ ਲਿਆ ਵੀ ਫਸਟ ਵੀਕ ਦੇ ਅੰਦਰ ਤੁਹਾਡੀ ਟਿਕਟ ਆ ਜਾਊਗੀ। ਮੈਂ ਇਹਨਾਂ ਦੇ ਦਫ਼ਤਰ ਗਿਆ। ਦਫ਼ਤਰ ਜਾਣ ਤੋਂ ਬਾਅਦ ਇਹਨਾਂ ਨੇ ਮੈਨੂੰ ਫਿਰ ਹਫ਼ਤੇ ਦਾ ਹੋਰ ਟਾਈਮ ਦਿੱਤਾ। ਫਿਰ ਇੱਕ ਹਫ਼ਤੇ ਬਾਅਦ ਨੈਕਸਟ ਟਾਈਮ ਫਿਰ ਮੈਂ ਇਹਨਾਂ ਦੇ ਦਫ਼ਤਰ ਗਿਆ। ਫਿਰ ਇਹ ਕਹਿਣ ਲੱਗ ਪਏ ਜੀ ਸਾਡਾ ਗਰੁੱਪ ਨਹੀਂ ਬਣ ਰਿਹਾ, ਵੀ ਅਸੀਂ ਗਰੁੱਪ ਦੇ ਅੰਦਰ ਸਭ ਨੂੰ ਭੇਜਣਾ ਹੈ। ਅਤੇ ਮੈਂ ਕਿਹਾ ਜੀ ਚਲੋ ਮੈਂ ਵੇਟ ਕਰ ਲੈਂਦਾ। ਫਿਰ ਕਰਦੇ ਕਰਦੇ ਜੀ ਦੀਵਾਲੀ ਦਾ ਟਾਈਮ ਦਿੱਤਾ ਇਹਨਾਂ ਨੇ ਵੀ ਦੀਵਾਲੀ ਤੱਕ ਤੁਹਾਨੂੰ ਭੇਜ ਦਿਆਂਗੇ। 12 ਨਵੰਬਰ ਦੀ ਜਿੱਦਾਂ ਦੀਵਾਲੀ ਸੀਗੀ, ਮੈਂ ਦੀਵਾਲੀ ਤੱਕ ਵੇਟ ਕਰੀ। ਮੈਂ ਵੀ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਵੀ ਚਲੋ ਆਪਣਾ ਦੀਵਾਲੀ ਘਰੇ ਆਪਦੇ ਮਨਾ ਲਾਂਗੇ, ਆਪਦੇ ਮੁਲਕ 'ਚ ਮਨਾ ਲਾਂਗੇ, ਬਾਹਰ ਤਾਂ ਜਾ ਕੇ ਕੰਮ ਕਰਨਾ ਹੀ ਹੈ। ਮੈਂ ਵੀ ਇਸ ਚੱਕਰ 'ਚ ਦੀਵਾਲੀ ਤੱਕ ਰੁਕ ਗਿਆ ਜੀ। ਫਿਰ ਉਸ ਤੋਂ ਬਾਅਦ ਵੀਰ ਜੀ 27 ਨਵੰਬਰ ਤੱਕ ਇਹਨਾਂ ਦੀ ਵੇਟ ਕਰਦੇ ਰਹੇ। ਫਿਰ ਇਹਨਾਂ ਦੇ ਕੋਲ ਗਏ। ਫਿਰ ਇਹਨਾਂ ਨੇ ਮੈਨੂੰ ਰਿਟਰਨ 'ਚ ਐਗਰੀਮੈਂਟ ਕਰਕੇ ਦਿੱਤਾ ਜੀ, ਕਿਸੇ ਵਜ੍ਹਾ ਤੋਂ ਸਾਡੇ ਕੋਲੋਂ ਯਾਨੀ ਕਿ ਗਰੁੱਪ ਨਹੀਂ ਬਣਿਆ ਜਾਂ ਹੋਰ ਚੀਜ਼ਾਂ ਹੋ ਗਈਆਂ, ਅਸੀਂ ਤੁਹਾਨੂੰ ਦੁਬਾਰਾ ਵੀਜ਼ਾ ਦੁਬਾਰਾ ਨਵੇਂ ਸਿਰੇ ਤੋਂ ਕੰਮ ਕਰਵਾ ਕੇ ਦੇਵਾਂਗੇ। ਨਾ ਤਾਂ ਇਹਨਾਂ ਨੇ ਵੀਰ ਜੀ ਨਵੇਂ ਸਿਰੇ ਤੋਂ ਕੋਈ ਕੰਮ ਕਰਵਾਇਆ ਅਤੇ ਨਾ ਇਹਨਾਂ ਨੇ ਕੋਈ ਹੋਰ ਪ੍ਰਕਾਰ ਦਾ ਕੰਮ ਕਰਵਾਇਆ। ਫਿਰ ਇਹਨਾਂ ਨੇ ਆਪਦੇ ਨੰਬਰ ਦਿੱਤੇ ਅਤੇ ਯਾਨੀ ਕਿ ਜਿਵੇਂ ਮੈਂ ਅਤੇ ਮੇਰੇ ਮਿਸਿਜ ਨਾਲ ਗਏ ਸੀਗੇ, ਮੇਰੇ ਮਿਸਿਜ ਨੇ ਪੈਸੇ ਦਿੱਤੇ ਜੀ ਆਪਦੇ ਹੱਥੋਂ। ਅਤੇ ਜਿਵੇਂ ਫਿਰ ਹੁਣ ਥੋੜ੍ਹੇ ਦਿਨ ਪਹਿਲੇ ਅਸੀਂ ਕੋਲ ਕਰਿਆ, ਮੇਰੀ ਮਿਸਿਜ ਨੇ ਕੋਲ ਕਰਿਆ ਤਾਂ ਪੁੱਠੀਆਂ ਸਿੱਧੀਆਂ ਯਾਨੀ ਕਿ ਬਕਵਾਸ ਮਾਰਨ ਲੱਗ ਪਏ। ਫਿਰ ਉਸ ਤੋਂ ਬਾਅਦ ਅਸੀਂ ਭਾਨੇ ਸਿੱਧੂ ਵੀਰ ਕੋਲ ਆਏ ਵੀ ਸ਼ਾਇਦ ਸਾਡਾ ਕੋਈ ਕੰਮ ਹੋ ਜਾਏ। ਪਿਛਲੇ ਇੱਕ ਮਹੀਨੇ ਪਹਿਲੇ ਵੀ ਅਸੀਂ ਭਾਨੇ ਵੀਰ ਕੋਲ ਆਏ ਸੀਗੇ ਅਤੇ ਇਹਨਾਂ ਨੇ ਏਜੰਟਾਂ ਨੇ ਇੱਕ ਹਫ਼ਤੇ ਦਾ ਟਾਈਮ ਲਿਆ ਸੀਗਾ ਵੀ ਨੈਕਸਟ, ਜਿਵੇਂ ਅਸੀਂ ਬੁੱਧਵਾਰ ਨੂੰ ਆਏ ਤਾਂ ਕਹਿੰਦੇ ਨੈਕਸਟ ਬੁੱਧਵਾਰ ਤੱਕ ਅਸੀਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਾਂਗੇ।
ਭਾਨੇ ਸਿੱਧੂ ਨਾਲ ਗੱਲ ਹੋਈ ਸੀ ਉਹਨਾਂ?
ਗੱਲ ਹੋਈ ਸੀ, ਹਾਂਜੀ। ਅਤੇ ਨੈਕਸਟ ਵੀਕ ਸਾਨੂੰ ਇਹ ਗੋਲੀਆਂ ਹੀ ਦਿੰਦੇ ਰਹੇ ਮਿੱਠੀਆਂ ਵੀ ਅੱਜ ਨਹੀਂ ਵੀਰ ਜੀ ਕੱਲ੍ਹ ਪਾ ਦਾਂਗੇ। ਕਦੇ ਤਾਂ ਇਹਨਾਂ ਨੇ ਫੋਨ ਸਵਿਚ ਆਫ ਕਰ ਦੇਣਾ, ਕਦੇ ਇਹਨਾਂ ਦੇ ਨਾਲ ਗੱਲ ਹੋਣੀ ਤਾਂ ਇਹਨਾਂ ਨੇ ਕਹਿਣਾ ਤੁਸੀਂ ਅਕਾਊਂਟ ਨੰਬਰ ਭੇਜੋ। ਅਕਾਊਂਟ ਨੰਬਰ ਭੇਜਿਆ ਤਾਂ ਫਿਰ ਕਹਿੰਦੇ ਸਕੈਨਰ ਭੇਜੋ। ਫਿਰ ਇਹਨਾਂ ਨੂੰ ਸਕੈਨਰ ਭੇਜਿਆ ਮੈਂ ਗੂਗਲ ਪੇ ਦਾ। ਫਿਰ ਕਹਿੰਦੇ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਕਰਦੇ ਕਰਦੇ ਉਸ ਗੱਲ ਨੂੰ 2 ਮਹੀਨੇ ਹੋ ਚੁੱਕੇ ਨੇ। ਅੱਜ ਫਿਰ ਮੈਂ ਭਾਨੇ ਵੀਰ ਕੋਲ ਆਇਆ ਹੋਇਆ ਅਤੇ ਭਾਨੇ ਵੀਰ ਨਾਲ ਮੇਰੀ ਗੱਲ ਹੋਈ ਹੈ। ਇਹਨਾਂ ਨੇ ਕਿਹਾ, ਭਾਨੇ ਵੀਰ ਨੇ ਮੈਨੂੰ ਕਿਹਾ ਜੀ ਇਹ ਪਿਆਰ ਨਾਲ ਮੰਨਦੇ ਤਾਂ ਠੀਕ ਹੈ, ਨਹੀਂ ਤਾਂ ਭਾਨਾ ਕਹਿੰਦੇ ਵੀ ਮੈਂ ਤੁਹਾਡੇ ਨਾਲ ਖੁਦ ਚੰਡੀਗੜ੍ਹ ਚੱਲੂੰਗਾ। ਹੁਣ ਭਾਨੇ ਵੀਰ ਜੀ ਦਾ ਇੰਤਜ਼ਾਰ ਹੈ। ਮੈਨੂੰ ਉਮੀਦ ਹੈ ਕਿ ਭਾਨੇ ਵੀਰ ਕੋਲ ਆਏ ਹੋਏ ਆ ਅਤੇ ਪੈਸੇ ਨਿਕਲ ਜਾਣਗੇ ਮੇਰੇ।
ਠੀਕ ਹੈ, ਤਾਂ ਭਾਨਾ ਵੀਰ ਕਹਿੰਦਾ ਕਿ ਮੈਂ ਤੁਹਾਡੇ ਨਾਲ ਜਾ ਕੇ ਉੱਥੇ ਦਫ਼ਤਰ ਚੱਲਾਂਗਾ।
ਹਾਂਜੀ, ਭਾਨੇ ਵੀਰ ਜੀ ਕਹਿੰਦੇ ਨੇ ਇੱਕ ਵਾਰ ਤੁਸੀਂ ਇਕੱਲੇ ਚੱਲੋ ਦਫ਼ਤਰ, ਇਕੱਲੇ ਜਾਓ ਦਫ਼ਤਰ, ਪਿਆਰ ਨਾਲ ਗੱਲ ਕਰੋ। ਜੇ ਕੋਈ ਤੁਹਾਡੇ ਨਾਲ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਵੀਡੀਓ ਲੈ ਕੇ ਆਓ, ਜਾਂ ਉੱਥੇ ਜਾ ਕੇ ਤੁਸੀਂ ਇੱਕ ਬੈਨਰ ਬਣਵਾ ਕੇ, ਬੈਨਰ ਛਪਵਾ ਕੇ ਆਪਣਾ ਤੁਸੀਂ ਉਹ ਵੀਡੀਓ ਬਣਾਓ ਵੀ ਇਹ ਠੱਗ ਏਜੰਟ ਨੇ ਜਾਂ ਜਿੱਦਾਂ ਵੀ ਹੈ, ਅਤੇ ਇਹ ਜੇ ਤੁਹਾਡੇ ਨਾਲ ਕੋਈ ਪੁੱਠੀ ਸਿੱਧੀ ਗੱਲ ਕਰਦੇ ਆ ਤਾਂ ਅਗਲੀ ਵਾਰ ਮੈਂ ਚੱਲੂੰਗਾ ਤੁਹਾਡੇ ਨਾਲ। ਭਾਨੇ ਵੀਰ ਨੇ ਮੈਨੂੰ ਇੰਨਾ ਆਸ਼ਵਾਸਨ ਦਿੱਤਾ ਅਤੇ ਮੈਨੂੰ ਤਸੱਲੀ ਹੈ, ਭਾਨੇ ਵੀਰ ਨੇ ਕਿਹਾ ਤਾਂ ਜ਼ਰੂਰ ਮੇਰਾ ਕੋਈ ਨਾ ਕੋਈ ਹੱਲ ਹੋਊਗਾ।
ਠੀਕ ਹੈ, ਤਾਂ ਤੁਸੀਂ ਲਟਕ ਰਹੇ ਸੀ ਲੰਬੇ ਸਮੇਂ ਤੋਂ?
ਹਾਂਜੀ, ਮੈਂ ਕਾਫੀ ਲਗਭਗ 5-6 ਮਹੀਨੇ ਹੋ ਗਏ ਜੀ ਲਟਕ ਰਿਹਾ।
ਜੀ।
ਹਾਂਜੀ।
ਤਾਂ ਇਹ ਵੀਰ ਸਾਡੇ ਨਾਲ ਫਤਿਹਾਬਾਦ ਤੋਂ ਮੌਜੂਦ ਸੀ, ਗੱਲਬਾਤ ਹੋਈ ਹੈ ਤਾਂ ਇਸ ਵੱਲੋਂ ਕਿਹਾ ਜਾ ਰਿਹਾ ਵੀਰ ਵੱਲੋਂ ਕਿ ਭਾਨੇ ਤੇ ਵਿਸ਼ਵਾਸ ਹੈ ਸਾਨੂੰ, ਭਾਨੇ ਦੀ ਕਚਹਿਰੀ ਦੇ ਵਿੱਚ ਆਏ ਹਾਂ ਤਾਂ ਖਾਲੀ ਨਹੀਂ ਮੁੜਾਂਗੇ। ਭਾਨੇ ਵੱਲੋਂ, ਭਾਨਾ ਸਿੱਧੂ ਵੱਲੋਂ ਕਿਹਾ ਗਿਆ ਕਿ ਵੀ ਜੇਕਰ ਉਹ ਫੋਨ ਨਹੀਂ ਚੱਕਦਾ ਏਜੰਟ ਤਾਂ ਪੈਸੇ ਨਹੀਂ ਦਿੰਦਾ। ਗੱਲਬਾਤ ਹੋਈ ਸੀ ਪਿਛਲੀ ਵਾਰ ਜਦੋਂ ਆਏ ਸੀ ਤਾਂ ਗੱਲਬਾਤ ਹੋਈ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪੈਸੇ ਦੇ ਦੇਵਾਂਗੇ ਏਜੰਟ ਵੱਲੋਂ, ਪਰ ਉਹਨਾਂ ਵੱਲੋਂ ਹੁਣ ਇਹਨਾਂ ਦਾ ਫੋਨ ਨਹੀਂ ਚੁੱਕਿਆ ਜਾ ਰਿਹਾ। ਤਾਂ ਇਹਨਾਂ ਵੱਲੋਂ ਜੋ ਕਿਹਾ ਗਿਆ ਕਿ ਅਸੀਂ ਹੁਣ ਉੱਥੇ ਜਾਵਾਂਗੇ, ਧਰਨਾ ਲਾਵਾਂਗੇ, ਬੈਨਰ ਬਣਵਾ ਕੇ ਲੈ ਕੇ ਜਾਵਾਂਗੇ ਜੇਕਰ ਏਜੰਟ ਪੈਸੇ ਨਹੀਂ ਦੇਵੇਗਾ ਤਾਂ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਪਹੁੰਚੇ ਭਾਨਾ ਸਿੱਧੂ ਦੀ ਆਏ ਹੋ ਤੁਸੀਂ?
ਹਾਂਜੀ ਬਿਲਕੁਲ, ਭਾਨਾ ਸਿੱਧੂ ਦੇ ਆਏ ਹਾਂ ਜੀ। ਅਸੀਂ ਪੱਤੋ ਹੀਰ ਸਿੰਘ ਤੋਂ ਆਏ ਜੀ, ਨਿਹਾਲ ਸਿੰਘ ਵਾਲੇ ਕੋਲੋਂ ਜੀ। ਮਤਲਬ ਸਾਡਾ ਰਿਸ਼ਤੇਦਾਰ ਹੀ ਆ ਜੋ ਬੇਟਾ ਭੇਜਿਆ ਸੀਗਾ ਜੀ ਬਾਹਰ ਬਹਿਰੀਨ, ਅਤੇ ਉਸ ਤੋਂ ਸਾਥੋਂ ਤਕਰੀਬਨ 2.5 ਲੱਖ ਰੁਪਏ ਦੇ ਨੇੜੇ ਲਿਆ ਗਿਆ ਜੀ। 2 ਸਾਲ ਦਾ ਵੀਜ਼ਾ ਕਹਿੰਦੇ ਅਸੀਂ ਦੇਵਾਂਗੇ ਜੀ, ਪਰ ਉੱਥੇ ਜਾ ਕੇ ਸਾਨੂੰ ਨਾ ਤਾਂ ਕੰਮ ਵਾਲਾ ਵੀਜ਼ਾ ਮਿਲਿਆ ਜੀ, ਨਾ ਉਹਨਾਂ ਨੇ ਹੁਣ ਪੈਸੇ ਵਾਪਸ ਦਿਆ। 3 ਮਹੀਨੇ ਬਹਾ ਕੇ 4 ਮਹੀਨੇ ਤਕਰੀਬਨ ਇੱਧਰੋਂ ਟਿਕਟ ਕਰਾ ਕੇ ਅਸੀਂ ਵਾਪਸ ਆਏ ਜੀ, ਜਿਹਦੇ ਵਿੱਚ ਇੱਕ ਟਿਕਟ ਸਾਥੋਂ 30-30 ਹਜ਼ਾਰ ਦੀਆਂ, 71,000 ਦੀਆਂ ਸਾਡੀਆਂ ਤਕਰੀਬਨ ਟਿਕਟਾਂ ਹੀ ਆ ਜੀ। ਇੱਕ ਟਿਕਟ ਤਾਂ ਸਾਡੀ ਉਹਨਾਂ ਨੇ ਦਿੱਲੀ ਜਾ ਕੇ ਏਅਰਪੋਰਟ 'ਤੇ ਕੈਂਸਲ ਕਰਵਾਤੀ ਜੀ। ਕਹਿੰਦੇ ਕਹਿ ਰਹੇ ਸੀ ਕਿ ਓਕੇ ਟੂ ਬੋਰਡ ਨਹੀਂ ਲੈ ਗਏ ਜੀ। ਜੋ ਸਾਥੋਂ ਪੈਸੇ ਇੱਧਰੋਂ ਭਰਵਾ ਲਏ ਜੀ, ਉਹਨਾਂ ਨੇ ਟਿਕਟ ਗਲਤ ਕਰਵਾਤੀ, ਕਹਿੰਦੇ ਇਹਦਾ ਕੋਈ ਹੱਲ ਨਹੀਂ ਗਾ ਜੀ। ਉਸ ਤੋਂ ਬਾਅਦ ਕਹਿੰਦੇ ਦੁਬਾਰਾ ਫੇਰ ਸਾਥੋਂ ਤੁਸੀਂ ਹੋਰ ਪੈਸੇ 30,000 ਰੁਪਈਆ ਲੈ ਕੇ ਆਓ ਜੀ, ਜੋ ਸਾਡੇ ਰਿਸ਼ਤੇਦਾਰ ਆ ਜੀ, ਹੋਰ ਪ੍ਰਬੰਧ ਕਰੋ, ਆਪਾਂ ਦੁਬਾਰਾ ਟਿਕਟ ਕਰਾਵਾਂਗੇ ਜੀ, ਕੋਈ ਫਾਲਟ ਆ ਜੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਗਲਤੀ ਤਾਂ ਉਹਨਾਂ ਦੀ ਆ, ਵੀ ਸਾਡੀ ਤਾਂ ਕੋਈ ਗਲਤੀ ਨਹੀਂ ਗੀ, ਟਿਕਟ ਤੁਸੀਂ ਸਹੀ ਕਰਵਾਓ, ਓਕੇ ਕਰਾਓ। ਜਦੋਂ ਅਸੀਂ ਆਪਦੇ ਕੋਲੋਂ ਟਿਕਟ ਨਹੀਂ ਕਰਾਈ, ਟਿਕਟ ਤੁਸੀਂ ਕਰਵਾ ਕੇ ਦਿੱਤੀ ਆ। ਸਾਨੂੰ ਕਹਿੰਦੇ ਇੱਧਰੋਂ ਤੁਸੀਂ ਟਿਕਟ ਨਹੀਂ ਕਰਾਉਣੀ, ਟਿਕਟ ਬਾਹਰੋਂ ਕਰਵਾਉਣੀ ਆ। ਤਾਂ ਅਸੀਂ ਟਿਕਟ ਉਹਨਾਂ ਨੂੰ 30,000 ਰੁਪਈਆ ਦੁਬਾਰਾ ਫੇਰ ਹੋਰ ਕਿਸੇ ਲਾਲੇ ਤੋਂ ਲੈ ਕੇ ਦਿੱਤਾ ਜੀ ਵਿਆਜ 'ਤੇ ਜੀ। ਅਸੀਂ ਉਹ ਵੀ ਦਿੱਤਾ ਜੀ। ਸਾਨੂੰ ਇੱਕ ਹਫ਼ਤੇ ਬਾਅਦ ਫੇਰ ਉਹ ਟਿਕਟ 'ਤੇ ਬਹਿਰੀਨ ਚੜ੍ਹਾਇਆ ਜੀ। ਉੱਧਰ ਜਾ ਕੇ ਕਹਿੰਦੇ ਜੀ ਬਸ ਇਹ 5 ਦਿਨਾਂ ਨੂੰ ਵੀਜ਼ਾ ਲੱਗ ਜੂਗਾ ਅਤੇ ਪਹੁੰਚ ਜੂ ਅਤੇ ਕੰਮ 'ਤੇ ਲੱਗ ਜੂ ਜੀ। ਤਕਰੀਬਨ 3 ਮਹੀਨੇ ਆਏ ਲੰਘਾ ਤੇ ਜੀ। ਸਾਨੂੰ ਨਾ ਕੋਈ ਕੰਮ ਵਾਲਾ ਮਿਲਿਆ ਜੀ। ਬਹਾ ਕੇ ਮੇਰੇ ਬੇਟੇ ਤੋਂ ਰੋਟੀ ਪਕਵਾਇਆ ਕਰਨ, ਕਚਰਾ ਸਟਾਉਣ ਜੀ। ਤਾਂ ਉਹਨਾਂ ਨੇ ਠੁੱਡੇ ਮਾਰ ਕੇ ਬੈਗ ਭੰਨ ਕੇ ਜੀ ਉੱਥੋਂ ਕੱਢਤਾ ਜੀ। ਜੋ ਇਹਨਾਂ ਦੇ ਰਿਸ਼ਤੇਦਾਰ ਸੀ ਗਾਂਹ ਭੇਜਿਆ ਜੀ ਠੁੱਡੇ ਮਾਰ ਕੇ। ਉਹ ਗੁਰਦੁਆਰਾ ਸਾਹਿਬ ਗਿਆ ਜੀ, ਉੱਥੇ ਕਿਸੇ ਹੋਰ ਗਾਂਹ ਵਾਲੇ ਬੰਦੇ ਨੇ ਸਾਂਭਿਆ ਜੀ। ਉਹਨਾਂ ਨੇ ਗਾਂਹ ਸਾਂਭਿਆ ਅਤੇ ਉਹਨਾਂ ਨੇ ਫਿਰ ਜੋ ਉੱਥੇ ਵੀ ਬੈਠਾ ਰਿਹਾ ਜੀ, ਕੋਈ ਚਾਰਾ ਨਹੀਂ ਚੱਲਦਾ। ਜੇ ਹੁਣ ਚੋਰੀ ਕੰਮ ਕਰਦਾ ਸੀ ਤਾਂ ਫਸਦਾ ਸੀਗਾ ਜੀ ਉੱਥੇ। ਤਾਂ ਸਾਨੂੰ ਅਸੀਂ ਆਖਿਆ ਵੀ ਸਾਡੇ ਬੇਟੇ ਨੂੰ ਨਹੀਂ ਕੰਮ ਮਿਲਦਾ ਤਾਂ ਵਾਪਸ ਭੇਜ ਦਿਓ ਜੀ, ਜਦੋਂ ਟਿਕਟ ਕਰਾ ਦਿਓ। ਸਾਡੀ ਉਹਨਾਂ ਨੇ ਇੱਕ ਨਹੀਂ ਸੁਣੀ ਜੀ, ਕੋਈ ਗੱਲ ਨਹੀਂ ਸੁਣੀ ਜੀ। ਅਸੀਂ ਫਿਰ ਇੱਧਰੋਂ ਹੋਰ ਆਪਣੇ ਭੈਣ ਭਰਾਵਾਂ ਨੂੰ ਕਿਹਾ ਜੀ, ਜਿਨ੍ਹਾਂ ਨੇ ਸਾਡੇ ਮਦਈ ਨੇ ਇੱਧਰੋਂ ਟਿਕਟ ਕਰਵਾ ਕੇ ਦਿੱਤੀ ਜੀ, ਤਾਂ ਉੱਧਰ ਲੜਾਈ ਹੁੰਦੀ ਸੀਗੀ ਵੀ ਮੇਰੀ ਟਿਕਟ ਕਿਉਂ ਨਹੀਂ ਕਰਾਉਂਦੇ, ਮੈਂ ਵਿਹਲਾ ਬੈਠਾ ਕਰਾ, ਮੇਰੇ ਮੰਮੀ ਡੈਡੀ ਦਾ ਵਿਆਜ ਇੰਨਾ ਕਿੱਥੋਂ ਭਰਨਗੇ ਜੀ, ਘਰੋਂ ਮੰਗਣ ਵਾਲੇ ਹੋ ਗਏ ਜੀ। ਸਾਨੂੰ ਕਹਿ ਰਹੇ ਮਗਰ ਫਿਰ ਅਸੀਂ 20,000 ਰੁਪਈਆ ਪਾਇਆ ਜੀ, ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਇੱਧਰੋਂ ਟਿਕਟ ਕਰਵਾਈ ਕਿਸੇ ਮੁੰਡੇ ਨੇ, ਅਸੀਂ ਕੰਮ ਕਰਦੇ ਸੀ ਮਜ਼ਦੂਰੀ ਦਾ ਜੀ, ਉਹਨਾਂ ਦਾ ਮੁੰਡਿਆਂ ਨੇ ਸਾਨੂੰ ਟਿਕਟ ਕਰਵਾ ਕੇ ਦਿੱਤੀ ਜੀ, ਜਿਹਦੇ ਵੀ ਹਜੇ ਤੱਕ ਅਸੀਂ ਪੈਸੇ ਦੇਣੇ ਆ ਜੀ।
ਅਸੀਂ ਆਪਦਾ ਬੇਟਾ ਇੱਧਰੋਂ ਅੰਮ੍ਰਿਤਸਰੋਂ ਮੂਹਰੇ ਜਾ ਕੇ ਲੈ ਕੇ ਆਂਦਾ ਜੀ।
ਫਿਰ ਲੈ ਕੇ ਆਂਦਾ। ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਬੱਚੇ ਜਾਂਦੇ ਨੇ, ਜਿਹੜੇ ਵੀਰ ਭੈਣ ਭਰਾ ਜਾਂਦੇ ਨੇ, ਇਸ ਤਰ੍ਹਾਂ ਉਹਨਾਂ ਦੇ ਨਾਲ ਠੱਗੀਆਂ ਵੱਜਦੀਆਂ ਨੇ ਤੇ ਲੋਕ ਫਿਰ ਆਸ, ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਕੱਲਾ ਭਾਨਾ ਸਿੱਧੂ ਆ ਜਿਹੜਾ ਏਜੰਟਾਂ ਨਾਲ ਜਿਹਨੇ ਮੱਥਾ ਲਾਇਆ ਹੋਇਆ, ਤੇ ਲੋਕ ਆਏ ਬੁੱਧਵਾਰ ਕਚਹਿਰੀ ਲੱਗਦੀ ਹੈ ਤੇ ਕਚਹਿਰੀ ਦੇ ਵਿੱਚ ਆਉਂਦੇ ਨੇ, ਕੋਈ ਆਸ ਤੇ ਉਮੀਦ ਲੈ ਕੇ ਆਉਂਦੇ ਨੇ ਕਿ ਸਾਡੇ ਪੈਸੇ ਸ਼ਾਇਦ ਵਾਪਸ ਹੋ ਜਾਣਗੇ। ਕਿਸੇ ਲੀਡਰ ਤੋਂ ਆਸ ਨਹੀਂ ਰੱਖਦੇ ਲੋਕ, ਭਾਨੇ ਸਿੱਧੂ ਦੀ ਕਚਹਿਰੀ ਦੇ ਵਿੱਚ ਆਉਂਦੇ ਨੇ। ਤਾਂ ਬਾਪੂ, ਤੁਹਾਨੂੰ ਕਿਸੇ ਨੇ ਦੱਸ ਪਾਈ ਜਾਂ ਤੁਹਾਨੂੰ ਫੇਸਬੁੱਕ ਤੇ ਪਤਾ ਲੱਗਿਆ ਕਿ ਭਾਨੇ ਸਿੱਧੂ ਕੋਲ ਚੱਲੀਏ ਆਪਾਂ, ਉਹ ਪੈਸੇ ਵਾਪਸ ਕਰਵਾਉਂਦਾ?
ਸਾਨੂੰ ਜੀ ਅਸੀਂ ਫੇਸਬੁੱਕ 'ਤੇ ਵੀ ਦੇਖਿਆ ਜੀ, ਕਾਫੀ ਵੀਡੀਓ ਦੇਖੀਆਂ ਜੀ, ਤੋਂ ਸਾਡੀ ਪਹਿਚਾਣ ਸੀ। ਸਾਨੂੰ ਕਈ ਬੰਦਿਆਂ ਨੇ ਕਿਹਾ ਵੀ ਹੋਰ ਤਾਂ ਉਹ ਨਹੀਂ ਹੈਗਾ ਜੀ। ਅਸੀਂ ਕੋਸ਼ਿਸ਼ ਕਰਕੇ ਦੇਖੀ, ਸਿੱਧੇ ਗਏ ਜੋ ਮੈਂ ਅਤੇ ਮੇਰੀ ਮੈਸੇਜ ਗਏ ਜੀ ਉੱਥੇ, ਤਾਂ ਸਾਨੂੰ ਅਸੀਂ ਘਰੇ ਕਿਹਾ ਵੀ ਆਪਣੇ ਰਿਸ਼ਤੇਦਾਰੀ ਦਾ ਮਾਮਲਾ, ਸਾਨੂੰ ਪੈਸੇ ਮੋੜ ਦਿਓ। ਚਲੋ ਜੇ ਤੁਸੀਂ 10-20 ਹਜ਼ਾਰ ਵਿੱਚੋਂ ਰੱਖਣਾ ਤਾਂ ਉਹ ਸਾਨੂੰ ਬਾਕੀ ਪੈਸੇ ਦਿਓ, ਸਾਨੂੰ ਵਿਆਜ ਪੈਂਦਾ ਸੀ। ਬਜਾਜ ਫਾਈਨੈਂਸ ਤੋਂ ਚੱਕ ਚੱਕ ਕੇ ਪੈਸੇ ਭਰੇ ਆ ਜੀ। ਹੁਣ ਅੱਜ ਕੱਲ੍ਹ ਅਸੀਂ ਮਜ਼ਦੂਰੀ ਕਰਦੇ ਹਾਂ। ਮੇਰੇ ਘਰ ਵਾਲੀ ਉਹ ਕਾਇਦਾ ਪੱਠੇ ਪਾਉਂਦੀ, ਲੋਕਾਂ ਦੇ ਧਾਰਾਂ ਕੱਢਦੀ, ਕੂੜਾ ਸਿੱਟਦੀ ਆ। ਮੈਂ ਆਪ ਦਾ ਅੱਖਾਂ ਦਾ ਆਪਰੇਸ਼ਨ ਕਰਿਆ, ਡਾਕਟਰ ਨੇ ਮਨ੍ਹਾ ਕੀਤਾ ਵੀ ਕੰਮ ਨਹੀਂ ਕਰਨਾ। ਤਾਂ ਲੋਕ ਹੁਣ ਘਰਾਂ ਦੇ ਭਾਂਡੇ ਚੱਕਣ ਤੱਕ ਆਉਂਦੇ ਜਿਨ੍ਹਾਂ ਤੋਂ ਪੈਸੇ ਫੜੇ ਵੇ ਆ ਜੀ। ਬਹੁਤ ਜ਼ਿਆਦਾ ਮੁਸ਼ਕਲ ਹੋਇਆ ਵਾ ਜੀ, ਘਰ ਦਾ ਨਹੀਂ ਗੁਜ਼ਾਰਾ ਹੁੰਦਾ ਜੀ। ਅਸੀਂ ਘਰੋਂ ਬਾਹਰ ਜਾਂਦੇ ਜੀ, ਲੋਕ ਬਾਰ ਦੇ ਵਿੱਚ ਆ ਕੇ ਰੌਲਾ ਪਾਉਂਦੇ ਆ, ਪੈਸੇ ਦਿਓ। ਤਾਂ ਅਸੀਂ ਉਹਨਾਂ ਦੇ ਘਰੇ ਗਏ ਵੀ ਸਾਨੂੰ ਪੈਸੇ ਦਿਓ, ਤਾਂ ਉਹ ਕਹਿੰਦੇ ਜੇ ਥਾਣੇ ਰਿਪੋਰਟ ਦੇ ਦਿਓ ਕਿ ਪੈਸੇ ਤਾਂ ਨਹੀਂ ਅਸੀਂ ਵਾਪਸ ਦਿੰਦੇ ਗੇ, ਪੈਸੇ ਤਾਂ ਨਹੀਂ ਤੁਹਾਨੂੰ ਮਿਲਣੇ ਗੇ।
ਅੱਛਾ, ਏਜੰਟ ਤੁਹਾਨੂੰ ਕਹਿੰਦਾ ਥਾਣੇ ਰਿਪੋਰਟ ਦੇ ਦਿਓ।
ਨਹੀਂ ਜੀ, ਉਹ ਸਾਡੇ ਖਾਸ ਰਿਸ਼ਤੇਦਾਰੀ ਆ ਜੀ, ਜੋ ਰਿਸ਼ਤੇਦਾਰ ਆ ਜਿਹੜੇ ਪੈਸੇ ਸਾਡੇ ਦੱਬੀ ਬੈਠੇ।
ਅੱਛਾ, ਰਿਸ਼ਤੇਦਾਰੀ ਹੈ ਜਿਹੜੇ
ਨਹੀਂ ਬਲਕਿ ਸਾਡੇ ਘਰ ਦਾ ਉਹਨਾਂ ਨੂੰ ਹਾਲਾਤਾਂ ਦਾ ਪਤਾ ਬਿਲਕੁਲ, ਫਿਰ ਵੀ ਉਹ ਕਹਿੰਦੇ ਵੀ ਅਸੀਂ ਪੈਸੇ ਨਹੀਂ ਵਾਪਸ ਦੇ, ਤੁਹਾਡੀ ਗਲਤੀ ਆ।
ਜੀ। ਅੱਜ ਤੁਸੀਂ ਭਾਨੇ ਸਿੱਧੂ ਕੋਲ ਆਏ ਹੋ, ਲੱਗਦਾ ਤੁਹਾਨੂੰ ਪੈਸੇ ਮਿਲ ਜਾਣਗੇ?
ਹਾਂਜੀ, ਅਸੀਂ ਇਹੀ ਆਸ ਰੱਖ ਕੇ ਆਏ ਜੀ, ਹੋਰ ਸਾਡਾ ਕੋਈ ਹੈ ਨਹੀਂ ਗਾ ਜੀ ਬਾਂਹ ਸੁਣਨ ਵਾਲੇ ਵੀ ਸਾਡੀ ਜ਼ਰੂਰ ਇਹ ਮਦਦ ਕਰਨਗੇ, ਸਾਡਾ ਕੋਈ ਨਾ ਕੋਈ ਹੱਲ ਹੋ ਜਾਊਗਾ ਜੀ। ਜਾ ਕੇ ਅਸੀਂ ਆਪਦਾ ਕੋਈ ਭੈਣ ਭਰਾ ਦੇ ਜਿਹਤੋਂ ਪੈਸੇ ਲਏ ਆ ਜਾਂ ਅਸੀਂ ਵਿਆਜ 'ਤੇ ਪੈਸੇ, ਅਤੇ ਸਾਡੀ ਜਾਨ ਸੌਖੀ ਹੋ ਜੂ ਜੀ, ਉਹ ਪੈਸੇ ਮਿਲਣਗੇ ਜੀ।